ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਪਾਲੀ ਤੇ ਵਪਾਰੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਖੜੇ ਆ ਜੀ ਮੁੱਲਾਂਪੁਰ ਪਿੰਡ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਹਰ ਸ਼ਨੀਵਾਰ ਨੂੰ ਬੱਕਰਾ ਮੰਡੀ ਲੱਗਦੀ ਆ। ਬਹੁਤ ਹੀ ਤਕੜੀ ਬਲੱਡ ਲਾਈਨ ਦੇ ਬੱਕਰੇ ਤੇ ਬੱਕਰੀਆਂ ਇੱਥੇ ਪਹੁੰਚਦੇ ਨੇ। ਤੇ ਜਿੱਦਾਂ ਤੁਸੀਂ ਆ ਦੇਖਦੇ ਹੋ ਜੀ, ਆ ਲਿੱਸਾ ਬੱਕਰਾ ਵਾ, ਚਾਰ ਦੰਦ ਬੱਚਾ, ਬਹੁਤ ਸੋਹਣੀ ਬਲੱਡ ਲਾਈਨ ਦਾ ਬੱਕਰਾ ਜੀ। ਇਹ ਜੇ ਮੈਂ ਤੁਹਾਨੂੰ ਦੱਸ ਦਿਆਂ ਵੀ ਕਿਹਦੇ ਘਰੋਂ ਆਇਆ, ਤੁਸੀਂ ਹੈਰਾਨ ਮੰਨ ਜਾਓਗੇ। ਤੇ ਗਾਂਹ ਮਾਲਕ ਨੇ ਨਹੀਂ ਸਾਂਭਿਆ, ਉਹਦੀ ਗਲਤੀ ਆ। ਇਹ ਸਨੀ ਗਿੱਲ ਰਣੀਆਂ, ਉਹਨਾਂ ਦੇ ਘਰੋਂ ਬੱਚਾ ਵਿਕਿਆ ਸੀ 25,000 ਦਾ। ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਸੀ, ਘੋੜੀਆਂ ਦਾ ਕੰਮ ਕਰਦੇ ਆ ਉਹ ਵੀ, ਤੇ ਉਹਨਾਂ ਨੂੰ ਤਜਰਬਾ ਨਹੀਂ ਸੀ, ਉਹਨੇ ਨਹੀਂ ਸਾਂਭਿਆ। ਚਲੋ ਜਦੋਂ ਉਹਨਾਂ ਨੇ ਸਨੀ ਗਿੱਲ ਦਾ ਨਾਂ ਲਿਆ, ਮੈਂ ਬਾਈ ਜੀ ਜਦੀ ਬੱਚਾ ਖਰੀਦ ਲਿਆ। ਇਹੋ ਜਿਹੇ ਬੱਚੇ ਲੈਣੇ ਆ, ਟੌਪ ਦੀਆਂ ਬੱਕਰੀਆਂ ਲੈਣੀਆਂ, ਤੁਸੀਂ ਸ਼ਨੀਵਾਰ ਨੂੰ ਸਾਝਰੇ ਮੁੱਲਾਂਪੁਰ ਪਹੁੰਚੋ। ਮੁੱਲਾਂਪੁਰ ਦੀ ਮੰਡੀ ਤੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਤੇ ਬੱਕਰੇ ਇਹ ਇੱਥੇ ਆਉਂਦੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ। ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, 12 ਘੰਟੇ ਮੰਡੀ ਲੱਗਦੀ ਆ। ਵੱਧ ਤੋਂ ਵੱਧ ਪਹੁੰਚਿਆ ਕਰੋ। ਕਾਟੂ ਮਾਲ ਬਹੁਤ ਵੱਡੀ ਗਿਣਤੀ ਵਿੱਚ ਆਉਂਦਾ। ਹੋਰ ਜਿਹੜੇ ਕਾਟੂ ਮਾਲ ਖਰੀਦਦੇ ਆ ਵੀਰ, ਉਹਨਾਂ ਨੂੰ ਵੀ ਬੇਨਤੀ ਆ ਕਿ ਸਾਝਰੇ ਆ ਜਿਆ ਕਰੋ। ਤੇ ਜਿਹੜੇ ਸਾਡੇ ਵੇਚਣ ਵਾਲੇ ਵੀਰ ਆ, ਪਾਲੀ ਵੀਰ, ਉਹਨਾਂ ਨੂੰ ਜ਼ਿਆਦਾ ਬੇਨਤੀ ਆ ਜ਼ਰੂਰੀ ਬਈ ਦੇਖੋ ਵਪਾਰੀ ਆ ਜਿਹੜੇ, ਉਹ 7 ਵਜੇ ਆਪਣੇ ਕੋਲੇ ਬਹਿ ਜਾਂਦੇ ਆ ਕੇ। ਅੱਜ ਤਕਰੀਬਨ 11 ਵਜੇ ਗੱਡੀ ਲੋਡ ਕਰਕੇ ਉਹਨਾਂ ਨੇ ਤੋਰਤੀ ਸੀ। ਅਸੀਂ ਕੀ ਕਰਦੇ ਆ, ਅਸੀਂ 11-12 ਵਜੇ ਆਉਂਦੇ ਆ। ਇਹ ਘਾਟਾ ਵੀਰੇ ਪਾਲੀ ਵੀਰਾਂ ਨੂੰ ਆ। ਜੇ ਤੁਸੀਂ ਆਪਦੇ ਮਾਲ ਦਾ ਸਹੀ ਮੁੱਲ ਲੈਣਾ, ਛੇਤੀ ਵੇਚਣੇ ਆ ਮਾਲ, ਤਾਂ ਸਵੇਰੇ ਸਾਝਰੇ ਆਇਆ ਕਰੋ। ਤੇ ਹਰ ਸ਼ਨੀਵਾਰ ਨੂੰ ਪੱਕੀ ਮੰਡੀ ਲੱਗਦੀ ਆ। ਕਈ ਵੀਰ ਕਹਿ ਦਿੰਦੇ ਆ ਜੀ ਮੰਡੀ ਠੇਕੇਦਾਰ ਬਹਿ ਗਏ। ਬਾਈ ਜੀ, ਠੇਕੇਦਾਰ ਕਿਹੜਾ ਬਘਿਆੜ ਨੇ ਵੀ ਆਪਾਂ ਨੂੰ ਖਾ ਜਾਣਗੇ? ਉਹ ਸਾਡੇ ਭਰਾ ਨੇ। ਆ ਸਾਡਾ ਭਰਾ ਖੜਾ ਲੱਕੀ, ਇਹ ਸਰਕਾਰੀ ਇਹਨਾਂ ਨੇ ਠੇਕਾ ਲਿਆ ਹੋਇਆ। ਇਹ ਸਾਡੇ ਕੋਲ ਖੜੇ ਨੇ, ਸਾਡੀ ਰਜਾਮੰਦੀ ਦੇ ਨਾਲ ਇਹ ਮੰਡੀ ਸਾਡੀ ਚਲਾ ਰਹੇ ਨੇ। ਮੰਡੀ ਸਾਡੀ ਆ, ਚਲਾ ਇਹ ਰਹੇ ਨੇ, ਅਸੀਂ ਬੈਠੇ ਆ। 1 ਰੁਪਈਆ ਵੀ ਵਧਾਇਆ ਨਹੀਂਗਾ ਮੰਡੀ ਦਾ ਲਿਖਾਈ ਦਾ, ਜੋ 100 ਰੁਪਈਆ ਵੇਚਣ ਵਾਲੇ ਤੋਂ, 100 ਰੁਪਈਆ ਖਰੀਦਣ ਵਾਲੇ ਤੋਂ। ਸਿਰਫ 10 ਰੁਪਈਏ ਮੰਡੀ ਦੀ ਐਂਟਰੀ ਲੱਗੀ ਆ, ਹੋਰ ਕੋਈ ਵੀ ਐਕਸਟਰਾ ਖਰਚਾ ਨਹੀਂ। ਲੰਗਰ ਪਾਣੀ ਦਾ ਪ੍ਰਬੰਧ ਫੁੱਲ ਆ, ਚਾਹ ਪਾਣੀ ਦਾ ਪ੍ਰਬੰਧ ਫੁੱਲ ਆ, ਤੰਬੂਆਂ ਦਾ ਅਰੇਂਜਮੈਂਟ ਪੂਰਾ ਵਾ, ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਵੱਧ ਤੋਂ ਵੱਧ ਬੇਨਤੀ ਕਰਦੇ ਆ, ਜਿੰਨੇ ਵੀ ਬਾਹਰਲੇ ਰਾਜਾਂ ਦੇ ਵਪਾਰੀ ਨੇ, ਉਹ ਵੀਰੇ ਸਾਡੇ ਕੋਲੇ ਭਾਵੇਂ ਇੱਕ ਦਿਨ ਅੱਗੋਂ ਰਾਤ ਨੂੰ ਆ ਜਾਓ ਤੇ ਸ਼ਨੀਵਾਰ ਨੂੰ ਸਵੇਰ ਆਪਣਾ ਮਾਲ ਖਰੀਦੋ ਤੇ ਆਪਣੇ ਘਰਾਂ ਨੂੰ ਜਾ ਸਕਦੇ ਹੋ ਵਧੀਆ ਮਾਲ ਖਰੀਦ ਕੇ। ਜਿਨ੍ਹਾਂ ਨੇ ਨਵੇਂ ਫਾਰਮ ਖੋਲ੍ਹਣੇ ਆ, ਉਹ ਵੀ ਵੀਰੇ ਜਿਹੜੀ ਇਹ ਮੁੱਲਾਂਪੁਰ ਦੀ ਮੰਡੀ ਹੈ ਨਾ, ਕਹਿਣਾ ਵੀ ਚਾਹੀਦਾ ਸਾਨੂੰ ਬਈ ਇੰਡੀਆ ਦੇ ਵਿੱਚੋਂ ਬਰੀਡਿੰਗ ਦੇ ਤੌਰ ਤੇ ਨੰਬਰ 1 ਮੰਡੀ ਆ, ਬਰੀਡ ਦੇ ਤੌਰ ਤੇ। ਜੇ ਤੁਸੀਂ ਬਰੀਡ ਵਾਲਾ ਮਾਲ ਲੈਣਾ, ਸਾਡਾ ਜਿਹੜਾ ਇਹ ਏਰੀਆ ਇੱਥੋਂ 50-50 ਕਿਲੋਮੀਟਰ, ਇਹ ਸਾਰਾ ਜੰਗਲ ਦਾ ਏਰੀਆ, ਸਾਰਾ ਮਾਲ ਬਾਹਰ ਚਰਦਾ, ਬਾਹਰਲਾ ਜੰਗਲ ਦਾ ਮਾਲ ਇੱਥੇ ਆਉਂਦਾ। ਬਾਹਰਲੇ ਵਪਾਰੀਆਂ ਨੂੰ, ਮਹਾਰਾਸ਼ਟਰ ਵਾਲਿਆਂ ਨੂੰ, ਐਮਪੀ, ਗੁਜਰਾਤ, ਹਿਮਾਚਲ, ਹਰਿਆਣਾ, ਰਾਜਸਥਾਨ, ਸਾਰਿਆਂ ਨੂੰ ਬੇਨਤੀ ਆ, ਯੂਪੀ ਵਾਲਿਆਂ ਨੂੰ, ਕਿ ਟਾਈਮ ਸਿਰ ਨਾ ਆਇਆ ਕਰੋ ਤੇ ਆਪਣਾ ਮਾਲ ਖਰੀਦੋ, ਕੋਈ ਵੀ ਐਕਸਟਰਾ ਖਰਚਾ ਨਹੀਂ ਲੱਗਦਾ। ਆਹ ਦੇਖ ਸਕਦੇ ਹੋ, ਘੁਮਾ ਦਿਓ, ਗੱਡੀਆਂ ਯੂਪੀ ਵਾਲਿਆਂ ਦੀਆਂ ਖੜੀਆਂ ਆ, ਸਾਰੇ ਮਾਲ ਖਰੀਦਣ ਆਏ ਨੇ ਯੂਪੀ ਵਾਲੇ।
ਤੇ ਮਹਾਰਾਸ਼ਟਰ ਵਾਲੇ ਵੀ ਆਏ ਹੋਏ ਨੇ, ਗੁਜਰਾਤ ਤੋਂ ਵੀ ਇੱਕ ਗੱਡੀ ਆਈ ਹੋਈ ਆ। ਇਸ ਲਈ ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਸ ਮੰਡੀ ਦਾ ਫਾਇਦਾ ਉਠਾਓ। ਬਹੁਤ ਬਹੁਤ ਧੰਨਵਾਦ। ਇਹ ਮੰਡੀ ਹਰ ਸ਼ਨੀਵਾਰ ਨੂੰ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਤਲਵੰਡੀ ਰੋਡ ਤੇ ਲੱਗਦੀ ਹੈ ਜੀ। ਬਹੁਤ ਬਹੁਤ ਧੰਨਵਾਦ।